ਇਹ ਹੈ ਭੈਣ ਨੀਲਮ। ਇਹਦੀਆਂ Instagram ਰੀਲਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਤਰਥੱਲੀ ਮਚਾਈ ਹੋਈ ਹੈ। ਇੱਕ ਇੱਕ ਗੱਲ ਦੀ ਇਸ ਭੈਣ ਦੀ ਰੀਲ Instagram ਉੱਤੇ, ਫੇਸਬੁੱਕ ਉੱਤੇ ਮਿਲੀਅਨ ਦੇ ਵਿੱਚ ਵਿਊ ਲਿਆ ਰਹੀ ਹੈ। ਬਹੁਤ ਸਾਰੇ ਸੋਸ਼ਲ ਮੀਡੀਆ ਚੈਨਲ ਇਸ ਦੀ ਗੱਲਾਂ ਸ਼ੇਅਰ ਕਰ ਰਹੇ ਨੇ। ਇਸ ਭੈਣ ਨੂੰ ਜੋ ਕਿ ਭੋਲੀ ਦਿਖਦੀ ਹੈ, ਐਡੀਆਂ ਸਿਆਣੀਆਂ ਗੱਲਾਂ ਕਿਵੇਂ ਕਰ ਲੈਂਦੀ ਹੈ, ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਭੈਣ ਦੀਆਂ ਗੱਲਾਂ ਬਾਤਾਂ ਤੇ ਦੇਖੋ ਤੁਸੀਂ ਪੂਰੀ ਵੀਡੀਓ।
ਵੀ ਇੰਨਾ ਆਰਥਿਕ ਸਥਿਤੀ ਦੇ ਵਿੱਚ, ਇਸ ਤੰਗੀ ਦੇ ਵਿੱਚ ਆਪਣੇ ਅ, ਪਤੀ ਦਾ ਸਾਥ ਦੇ ਰਹੇ ਹੋ, ਅ, ਤੁਸੀਂ ਹੌਸਲਾ ਦਿੰਦੇ ਹੋ ਇਹਨਾਂ ਨੂੰ ਜਾਂ ਡਲਾਉਂਦੇ ਹੋ ਵੀ ਭਾਈ ਨਹੀਂ ਵੀ ਡੋਲ ਜੀਏ?
ਨਹੀਂ ਜੀ, ਹੌਸਲਾ ਹੀ ਦਿੰਦੀ ਹਾਂ ਮੈਂ ਇਹਨਾਂ ਨੂੰ।
ਹੂੰ ਹੂੰ
ਇਹਨਾਂ ਨੂੰ ਮੈਂ ਕਹਿ ਰਹੀ ਹਾਂ ਬਈ ਨਿੱਕੇ ਨਿੱਕੇ ਆਪਣੇ ਜਵਾਕ ਨੇ, ਬਈ ਇਹਨਾਂ ਨੂੰ ਵੀ ਗਾਂਹ ਪਾਲਣਾ, ਆਪਾਂ ਹੀ ਹੌਸਲਾ ਡੋਲ ਗਏ ਤੇ ਜਵਾਕ ਕੀ ਕਰਨਗੇ?
ਹੂੰ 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 ਤੁਸੀਂ ਜਿਵੇਂ ਹਾਂ ਹੂੰ ਹੂੰ
ਇਹੀ ਕਹਿ ਰਹੀ ਹਾਂ ਮੈਂ। ਮੈਂ ਕਹਿ ਮੈਂ ਕਹਿ ਦਿੰਦੀ ਹਾਂ ਬਈ ਜਦੋਂ ਸਾਰਾ ਕੁਛ ਬਲ ਤਾਂ ਗਿਆ, ਹੁਣ ਹੁਣ ਆਪਾਂ ਨੂੰ ਉਹ ਸੋਚਣ ਦੀ ਨਹੀਂ ਜ਼ਰੂਰਤ।
ਹੂੰ ਹੂੰ
ਮੈਂ ਬਹੁਤ ਜ਼ਿਆਦਾ ਬਿਮਾਰ ਸੀਗੀ ਜਦੋਂ ਦੀ ਇਸ ਤਰ੍ਹਾਂ ਅੱਗ ਲੱਗੀ ਆ, ਉਦੋਂ ਦਾ ਮੇਰਾ ਮੇਰਾ ਕੱਖ ਵੀ ਨਹੀਂ ਦੁਖਦਾ ਜੀ।
ਹੂੰ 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 ਅੱਗ ਕਿਵੇਂ ਲੱਗ ਗਈ ਇਹ ਦੱਸੋ ਜ਼ਰੂਰ, ਅੱਗ ਕਿਵੇਂ ਲੱਗ ਗਈ ਤੁਹਾਡੇ ਅ, ਸਾਰਾ ਕੁਝ ਮੱਚ ਗਿਆ, ਉਹ ਕੀ ਕਾਰਨ ਰਿਹਾ?
ਇਹ ਨਾ ਜੀ ਸਪਲਾਈ ਸਾਡੇ ਇੱਕ ਕੱਚੀ ਤਾਰ ਪਾਈ ਹੋਈ ਸੀ, ਬਸ ਉਹ ਛਾਂਟ ਛੂਟ ਹੋ ਗਈ ਜੀ।
ਹੂੰ ਹੂੰ
ਅਤੇ ਘਰ ਵਿੱਚ ਮੈਂ ਤਾਂ ਹੈ ਨਹੀਂ ਸੀਗਾ, ਇਹੀ ਸੀਗੇ ਬੱਚੇ ਖੇਡਣ ਖੁੱਡਣ ਗਏ ਸੀਗੇ।
ਹੂੰ ਹੂੰ
ਅਤੇ ਇਹਨਾਂ ਨੂੰ ਉਦੋਂ ਪਤਾ ਲੱਗਿਆ ਜਦੋਂ ਇਹਨੂੰ ਸੇਕ ਲੱਗਿਆ ਜੀ ਰਜਾਈ 'ਚ,
ਅੱਛਾ, ਕ- ਅ, ਬੈਠੇ ਹੋਏ ਸੀ ਘਰ?
ਵਿੱਚ ਪਏ ਹੋਏ ਸੀਗੇ ਜੀ।
ਪਏ ਹੋਏ ਸੀਗੇ ਸੀ ਜੀ,
ਅੱਛਾ।
ਹਾਂਜੀ
ਰਜਾਈ 'ਚ ਪਈ ਹੋਈ ਸੀਗੀ ਮੈਂ।
ਹੂੰ
ਮੈਂ ਕਾਫੀ ਦਿਨਾਂ ਦੀ ਬਿਮਾਰ ਸੀਗੀ। ਇਹੀ ਵਿਚਾਰੇ ਰੋਟੀ ਟੋਕ ਕਰਕੇ ਲਿਜਾਂਦੇ ਸੀ, ਇਹੀ ਆ ਭਾਂਡਾ ਠਿੱਕਰ ਮਾਂਜਦੇ ਸੀਗੇ। ਅਤੇ ਮੈਨੂੰ ਤਾਂ ਜੀ ਐਂ ਹੁੰਦਾ ਸੀਗਾ ਵੀ ਪਹਿਲਾਂ ਵੀ ਇਹਨਾਂ ਨੇ ਠੋਕਰਾਂ ਖਾਧੀਆਂ, ਹੁਣ ਵੀ ਮੇਰੇ ਕਾਰਨ ਉਹ ਠੋਕਰਾਂ ਖਾਂਦੇ ਆ, ਪਰ ਨਹੀਂ, ਇੱਦਾਂ ਇੱਦਾਂ ਦੀ ਗੱਲ ਜਮਾਂ ਨਹੀਂ ਸੋਚਦੇ।
ਹੂੰ ਹੂੰ
ਬਈ ਜਿਵੇਂ ਦੋਨੇ ਜੀ ਅਸੀਂ ਮਜ਼ਬੂਤ ਆ, ਐਵੇਂ ਐਵੇਂ ਰਹਿਣਾ ਚਾਹੀਦਾ ਸਾਨੂੰ, ਬਈ ਇੱਕ ਮੁੱਠੀ ਇੱਕ ਜਾਨ ਹੁੰਦੀ ਆ।
ਹੂੰ ਇੱਕ ਮੁੱਠ ਪਰਿਵਾਰ ਰਹੂਗਾ ਤਾਂ ਮਜ਼ਬੂਤ ਰਹੂਗਾ ਤੇ ਇੱਕ, ਅ, ਅ, ਇਹ ਵੀ ਹੁੰਦਾ ਵੀ ਮੁਸੀਬਤਾਂ ਨਾਲ ਲੜ ਵੀ ਸਕਦਾ।
ਹਾਂਜੀ, ਮਜ਼ਬੂਤੀ। ਲੜ ਵੀ ਸਕਦੇ ਹਾਂ ਜੀ।
ਹਾਂਜੀ ਹਾਂਜੀ।
ਹੂੰ ਤੇ ਜਦੋਂ ਤੁਸੀਂ ਅ- ਅੱਗ ਲੱਗੀ, ਤੁਸੀਂ ਅਮ, ਅ- ਆ- ਰਜਾਈ 'ਚ ਪਏ ਸੀ, ਤੁਹਾਡੇ ਬੱਚੇ ਵੀ ਨਾਲ ਹੀ ਸੀ?
ਨਹੀਂ।
ਬੱਚੇ ਤਾਂ ਜੀ ਖੇਡਣ ਚਲੇ ਗਏ ਸੀਗੇ।
ਅੱਛਾ।
ਕਹਿੰਦਾ ਮੈਂ ਮੰਮਾ ਖੇ ਖੇਡਦਾ ਮੈਂ, ਮੇਰਾ ਚਿੱਤ ਹੁਣ ਠੀਕ ਆ।
ਹੂੰ ਹੂੰ
ਮੈਂ ਕਿਹਾ ਪੁੱਤ ਮੈਂ ਪਈ ਮੈਂ ਪੈ ਜਾਂਦੀ ਹਾਂ, ਮੈਂ ਮੇਰਾ ਬੁਖਾਰ ਨਹੀਂ ਲਿਆ ਗਾ। ਇਹਨਾਂ ਨੇ ਆ ਕੇ ਦੇਖਿਆ ਬਈ ਉਹ ਜਦੋਂ ਮੈਂ ਮੇਰੇ ਗਿੱਟੇ ਨੂੰ ਅੱਗ ਲੱਗ ਰ- ਸੇਕ ਜਿਹਾ ਲੱਗਿਆ, ਮੈਂ ਕਿਹਾ ਚਲੋ ਆਹੋ ਬੁਖਾਰ ਲਹਿੰਦਾ ਹੋਊਗਾ, ਅੰਦਰੋਂ ਨਿਕਲਦਾ ਹੋਊਗਾ। ਜਦੋਂ ਮੈਨੂੰ ਆ ਕੇ ਆਂਢਣ ਗੁਆਂਢਣਾਂ ਨੇ ਅਮ, ਇੱਥੇ ਘੜੀਸ ਕੇ ਲਿਆਂਦਾ ਜੀ ਸਾਨੂੰ ਤਾਂ ਉਹ- ਹਾਂਜੀ
ਅੱਛਾ, ਗੁਆਂਢੀਆਂ ਨੂੰ ਪਤਾ ਲੱਗ ਗਿਆ ਸੀ, ਤੁਹਾਨੂੰ ਪਤਾ ਨਹੀਂ ਲੱਗਿਆ।
ਹਾਂਜੀ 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 ਹਾਂਜੀ
ਹਾਂਜੀ, ਆ ਨਾਲਲੇ ਘਰਦਿਆਂ ਨੂੰ ਪਤਾ ਲੱਗਿਆ ਸੀ ਜੀ।
ਤੁਸੀਂ ਫੇਰ ਤਾਂ ਇਹਦਾ ਮਤ ਹਾਂ, ਫੇਰ ਤਾਂ ਤੁਹਾਡਾ ਫਿਰ ਜਾਨ ਨੂੰ ਵੀ ਖਤਰਾ ਹੋ ਜਾਣਾ ਸੀ।
ਹਾਂਜੀ ਹਾਂਜੀ,
ਹਾਂਜੀ ਹਾਂਜੀ
ਹੂੰ ਬ-
ਇਸ ਕਰਕੇ ਜੀ।
ਮੈਂ ਤਾਂ ਪਰਮਾਤਮਾ ਤੋਂ ਇਹੀ ਸ਼ੁਕਰ ਕਰਦਾ ਜੀ ਵੀ ਚਲੋ ਜਿਹੜਾ ਸਮਾਨ ਸੜਨਾ ਸੀ ਸੜ ਗਿਆ, ਇਹਨਾਂ ਦੀ ਜਾਨ ਬਚ ਗਈ ਜੀ।
ਹੂੰ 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 ਤੁਸੀਂ ਜਿਵੇਂ ਇੱਕ ਗੱਲ ਕਰ ਰਹੇ ਸੀ ਵੀ ਬਈ ਅ, ਅ, ਆਰਥਿਕ ਭਲਾਂ ਦੀ ਗਰੀਬ ਹੋਵੇ, ਮਨ ਦੀ ਗਰੀਬੀ ਨਾ ਹੋਵੇ, ਉਹ ਉਹ ਗੱਲ ਕਿਵੇਂ ਸੀ? ਉਹ ਦੱਸਿਓ, ਦੁਬਾਰਾ ਦੱਸਿਓ ਕੀ ਸੀਗਾ। ਉਹ ਦਰਸ਼ਕਾਂ ਨੂੰ ਜ਼ਰੂਰ ਇਹ ਗੱਲ ਦੱਸਣੀ ਚਾਹੀਦੀ ਹੈ ਵੀ ਦਿਲ ਦਾ ਬੰਦਾ ਅਮੀਰ ਹੋਣਾ ਚਾਹੀਦਾ ਤੇ ਅ, ਗਰੀਬੀਆਂ, ਆਰਥਿਕ ਤੰਗੀਆਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਇਹ ਤੁਸੀਂ ਗੱਲ ਕਰ ਰਹੇ ਸੀ ਉਹ।
ਵੇਖੋ ਸਰ, ਬਈ ਆਪਾਂ ਤਾਂ ਇਹ ਆਣੇ ਆ ਬਈ ਘਰ ਘਰ ਗਰੀਬ ਹੋਵੇ, ਬੰਦੇ ਦਾ ਦਿਲ ਨਾ ਗਰੀਬ ਹੋਵੇ।
ਹੂੰ ਹੂੰ ਹੂੰ
ਜੇ ਦਿਲੋਂ ਹੀ ਗਰੀਬ ਹੋ ਗਿਆ ਬੰਦਾ ਤੇ ਬੰਦਾ ਕਰੂ ਕੀ?
ਹੂੰ ਹੂੰ
ਜੇ ਅ, ਬੰਦੇ ਨੂੰ ਨਾ ਹਿੰਮਤ ਦਿਲੋਂ ਹੀ ਮਿਲਦੀ ਆ।
ਹੂੰ
ਜੇ ਆਪਾਂ ਮਜ਼ਬੂਤ ਨਾ ਰਵਾਂਗੇ, ਇੱਕ ਮੁੱਠੀ ਹੋ ਕੇ ਰਵਾਂਗੇ ਸਾਰਾ ਪਰਿਵਾਰ, ਤੇ ਫੇਰ ਹੀ ਗਾਂਹ ਪਰਿਵਾਰ ਵਧੀਆ ਚੱਲੂਗਾ, ਨਹੀਂ ਤਾਂ ਡੋਲ ਜੂਗਾ।
ਹੂੰ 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 ਅ, ਫਿਰ ਅ, ਜੇ ਤਾਂ ਬੰਦਾ ਦਿਲੋਂ ਗਰੀਬ ਹੈ ਤਾਂ ਫਿਰ ਉਹਦੇ ਕੋਲੇ ਪੈਸਾ ਹੋਏ ਦਾ ਵੀ ਫ- ਨਾ ਹੋਇਆ ਇੱਕੋ ਗੱਲ ਹੈ ਨਾ।
ਸਾਰਾ ਵੇਖੋ ਵੀ ਪੈਸਾ ਜ਼ਰੂਰੀ ਨਹੀਂ, ਵੀ ਇਹ ਤਾਂ ਮਨ 'ਚ ਪਿਆਰ ਭਾਵਨਾ ਅਮ, ਨਾਲ ਆਪਾਂ ਬੰਦੇ ਬਣੇ ਹੋਏ ਆ।
ਹੂੰ ਹੂੰ ਹੂੰ
ਬਈ ਜ- ਪੈਸਾ ਤਾਂ ਆਉਣੀ ਜਾਣੀ ਚੀਜ਼ ਆ, ਹੱਥਾਂ ਦੀ ਮੈਲ ਆ।
ਹੂੰ
ਬਈ ਆ ਗਿਆ ਜਾ ਵੜਿਆ, ਅੱਜ ਤੁਹਾਡੇ ਕੋਲੇ ਆ, ਕੱਲ੍ਹ ਨੂੰ ਮੇਰੇ ਕੋਲੇ ਆ।
ਹੂੰ
ਇਹ ਤਾਂ ਆਉ- ਆਉਣੀ ਜਾਣੀ ਮਾਇਆ ਜੀ।
ਹੂੰ ਤੁਸੀਂ ਅ, ਗੱਲ ਕਰ ਰਹੇ ਹੋ, ਬ- ਬਹੁਤ ਵਧੀਆ ਤਰੀਕੇ ਦੇ ਨਾਲ ਦੱਸ ਰਹੇ ਹੋ, ਬੰਦੇ ਦਾ ਦਿਲ ਅਮੀਰ ਹੋਣਾ ਚਾਹੀਦਾ, ਦਿਲੋਂ ਹੌਸਲਾ ਹੋਣਾ ਚਾਹੀਦਾ। ਮੈਂ ਇਹੀ ਸਵਾਲ ਪਹਿਲਾਂ ਬਾਈ ਜੀ ਨੂੰ ਕੀਤਾ ਸੀ, ਤੁਹਾਨੂੰ ਵੀ ਇਹੀ ਕਰਦਾ ਵੀ ਜਿਹੜੇ ਬੰਦੇ ਡੋਲ ਜਾਂਦੇ ਆ, ਆਰਥਿਕ ਤੰਗੀਆਂ ਤੋਂ ਡੋਲ ਜਾਂਦੇ ਆ, ਆਪਣੀ ਜਾਨ ਆਪਣੇ ਆਪ ਹੀ ਲੈ ਲੈਂਦੇ ਆ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਵੀ ਤੁਸੀਂ ਤਾਂ ਬਹੁਤ ਸਟਰਗਲ ਕਰ ਰਹੇ ਹੋ, ਬਹੁਤ ਹੀ ਸੰਘਰਸ਼ ਕਰ ਰਹੇ ਹੋ ਆਰਥਿਕ ਤੰਗੀ ਦੇ ਤੌਰ ਤੇ, ਮਨ ਦੀਆਂ ਵੀ ਇੱਛਾਵਾਂ ਤੁਹਾਡੀਆਂ ਮਰ ਰਹੀਆਂ ਹੋਣਗੀਆਂ ਬਹੁਤ ਸਾਰੀਆਂ, ਬੱਚਿਆਂ ਨੂੰ ਕੁਝ ਲੈ ਕੇ ਦੇਣ ਦਾ ਸੋਚਦੇ ਹੋਵੋਗੇ, ਉਹ ਵੀ ਹਨਾ ਵੀ ਕਈ ਵਾਰੀ ਕੰਮ ਨਹੀਂ ਲੱਗਿਆ, ਦਿਹਾੜੀ ਨਹੀਂ ਲੱਗੀ ਤਾਂ ਉਹ ਵੀ ਰਹਿ ਜਾਂਦਾ ਹੋਣਾ।
ਮੈਂ
ਉਹ ਉਹ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇੱਕ ਹੀ ਗੱਲ ਜਾਣਦੀ ਹਾਂ, ਮੈਂ ਮੇਰੇ ਘਰ ਵਾਲੇ ਨੇ ਅੱਜ ਤਾਈਂ ਮੇਰਾ ਮੂੰਹ ਨਹੀਂ ਫਟਕਾਰਿਆ ਸਰ।
ਹੂੰ ਹੂੰ
ਜਿਹੜੀ ਚੀਜ਼ ਮੰਗਦੀ ਹਾਂ ਮੈਂ, ਉਹੀ ਮੇਰੇ ਮੇਰੇ ਹਾਜ਼ਰ ਕਰਦੇ ਆ ਮੇਰੇ।
ਹੂੰ ਹੂੰ
ਇਹ ਮੇਰੇ ਗੁਰੂ ਜੀ ਆ।
ਹੂੰ
ਇਹਨੂੰ ਮੈਂ ਪਤੀ ਨਹੀਂ ਮੰਨਦੀ, ਇਹਨੂੰ ਮੈਂ ਪਰਮਾਤਮਾ ਹੀ ਜਾਣ ਕੇ ਇਹਦੇ ਪੈਰੀਂ ਹੱਥ ਲਾਉਣੀ ਆ ਤੜਕੇ ਉੱਠ ਕੇ।
ਹੂੰ ਹੂੰ
ਤੇ ਮੈਂ ਮੇਰੀ ਤਾਂ ਖਵਾਇਸ਼ ਇਹੀ ਆ ਸਾਰਿਆਂ ਸਾਰਿਆਂ ਅੱਗੇ ਬਈ ਘਰ ਵਾਲੇ ਨੂੰ ਮਾੜਾ ਚੰਗਾ ਨਾ ਬੋਲੋ। ਘਰ ਵਾਲਾ ਪਰਮਾਤਮਾ ਦੂ ਦੂਜਾ ਪਰਮਾਤਮਾ ਆਪਣਾ ਇਹ ਆ।
ਹੂੰ
ਬਈ ਜੀਵਨ ਸਾਥੀ ਤਾਂ ਹੁੰਦਾ, ਬਈ ਆਪਾਂ ਜੀਵਨ ਸਾਥੀ ਨਹੀਂ ਆਖਣਾ, ਬਈ ਇਹ ਪਰਮਾਤਮਾ ਦਾ ਦੂਜਾ ਰੂਪ ਆ।
ਹੂੰ ਹੂੰ
ਜੇ ਆਪਾਂ ਇਹਨੂੰ ਹੀ ਉਹ ਗਾਲਾਂ ਮੰਦੇ ਕੱਢੀ ਜਾਵਾਂਗੇ ਤੇ ਆਪਾਂ ਨੂੰ ਪਰਮਾਤਮਾ ਕੀ ਕੀ ਦੋਸ਼ ਦੇਊਗਾ? ਬਈ ਪਰਮਾਤਮਾ ਆਖੂਗਾ ਬਈ ਨਹੀਂ, ਜਦੋਂ ਆਪਦੇ ਘਰ ਵਾਲੇ ਨੂੰ ਨਹੀਂ ਮੰਨਦੀਆਂ ਬਈ ਪਰਮਾਤਮਾ ਮੇ ਫਿਰ ਮੇਰੀ ਕੀ ਲੋੜ ਆ।
ਹੂੰ ਹੂੰ
ਮੈਂ ਤਾਂ ਇਹੀ ਕਹਿਣਾ ਚਾਹੂੰਗੀ ਬਈ ਪਰਮਾਤਮਾ ਨੇ ਮਾਂ ਬਣਾਈ ਆ, ਮਾਂ ਦਾ ਰੂਪ ਵੀ ਇੱਕ ਪਰਮਾਤਮਾ ਹੀ ਆ।
ਹੂੰ
ਇਹ ਮੇਰੇ ਪੈਰੀਂ ਹੱਥ ਲਾਉਂਦੇ ਆ, ਇਹ ਮੈਨੂੰ ਇਹ ਮੈਨੂੰ ਐਂ ਬਈ ਵਧੀਆ ਬੁਲਾਉਂਦੇ ਆ।
ਹੂੰ
ਇਹ ਕਹਿ ਦਿੰਦੇ ਆ, ਨੀਲਮ ਤੂੰ ਹੀ ਆ ਮੇਰਾ ਸਾਰਾ ਕੁਛ, ਤੂੰ ਹੀ ਉਹ, ਤੂੰ ਹੀ ਵਿਗਾੜਨਾ, ਤੂੰ ਹੀ ਸਵਾਰਨਾ, ਆਪਾਂ ਵਿਗਾੜਿਆ ਨਹੀਂ ਇਹ ਬੰਦੇ ਦਾ।
ਹੂੰ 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 ਇਹੀ ਤਾਂ ਪਿਆਰ ਹੈ, ਇਹੀ ਤਾਂ ਰਿਸ਼ਤੇ ਹੈ, ਇਹੀ ਤਾਂ ਰਿਸ਼ਤਿਆਂ ਦਾ ਨਿੱਘ ਹੈ ਵੀ ਜਿਹੜੀ ਜਿਹੜੀ ਦੁਨੀਆ ਅੱਜ ਇਹ ਜਿਹੜੀ ਗੱਲ ਸੁਣ ਰਹੇ ਹੋ ਨਾ, ਇਹ ਦੁਨੀਆ ਦੇ ਵਿੱਚ ਖਤਮ ਹੁੰਦੀ ਜਾ ਰਹੀ ਹੈ।
ਨਿੱਘ ਜੀ।
ਪਤੀ ਪਰਮਾਤਮਾ ਜਾਂ ਪਤਨੀ ਨੂੰ ਪਰਮਾਤਮਾ ਮੰਨਣਾ ਇੱਕ ਬਹੁਤ ਵੱਡਾ ਉਦਾਹਰਣ ਹੈ। ਦਿਲੋਂ ਉਹੀ ਗੱਲ ਮੈਂ ਕਹਿ ਰਿਹਾ ਸੀ ਨਾ, ਦਿਲ ਦੀ ਅਮੀਰੀ ਹੋਣੀ ਚਾਹੀਦੀ ਹੈ। ਦਿਲ ਦੇ ਬਹੁਤ ਅਮੀਰ ਹੈ ਇਹ ਦੋਵੇਂ ਜੀ ਜਿਹੜੇ ਬੈਠੇ ਆ। ਆਰਥਿਕ ਤੰਗੀਆਂ ਦਾ ਕੀ ਪਤਾ ਕੱਲ ਨੂੰ ਕਿਹਦੇ ਨਾਲ ਹੋ ਜਾਣ, ਕੱਲ ਨੂੰ ਕਿਹਦੇ, ਪਰ ਐਸੀ ਦਿਲ ਦੀ ਅਮੀਰੀ ਤੁਸੀਂ ਵੀ ਜੇਕਰ ਇਸ ਵੀਡੀਓ ਨੂੰ ਦੇਖ ਰਹੇ ਹੋ ਤਾਂ ਤੁਹਾਨੂੰ ਵੀ ਬਹੁਤ ਮੁਸ਼ਕਲ ਹੋਊਗੀ। ਤੇ ਬਾਈ ਜੀ, ਜਿਵੇਂ ਤੁਹਾਨੂੰ ਇੰਨਾ ਪਿਆਰ ਸਤਿਕਾਰ ਮਿਲਦਾ, ਤੁਸੀਂ ਵੀ ਉਹੀ ਪਿਆਰ ਸਤਿਕਾਰ ਦਿੰਦੇ ਹੋ ਜਾਂ ਕਈ ਵਾਰੀ ਹੋ ਜਾਂਦਾ ਹੈ?
ਨਹੀਂ ਨਹੀਂ ਜੀ, ਉਹ ਨਹੀਂ ਦੇਈਦਾ ਜੀ, ਜੇ ਉਨਾ ਹੀ ਪਿਆਰ ਸਤਿਕਾਰ ਕਰਦੇ ਜਿੰਨਾ ਇਹ ਦਿੰਦੇ ਜੀ।
ਹੈਂ ਹੈਂ ਹੂੰ ਤੇ ਤੇ ਜਦੋਂ ਨਾ ਜਿਵੇਂ ਆਪਣਾ ਕੰਮਕਾਰ ਘਟ ਜਾਂਦਾ, ਜਦੋਂ ਕਈ ਵਾਰੀ ਉਹ ਘੱਟ ਹੋ ਜਾਂਦਾ ਤੇ ਬੱਚੇ ਮੰਗਦੇ ਆ ਕੁਛ ਜਾਂ ਤੁਹਾਡੀ ਘਰ ਵਾਲੀ ਕਹੇ ਵੀ ਮੈਨੂੰ ਬਈ ਆਹ ਲਿਆ ਕੇ ਦਿਓ, ਉਦੋਂ ਜਦੋਂ ਨਹੀਂ ਲਿਆ ਕੇ ਦੇ ਸਕਦੇ ਉਦੋਂ ਫਿਰ ਕੀ ਹੁੰਦਾ ਫੀਲ, ਐਸ ਦੁੱਖ ਹੁੰਦਾ? ਖੁੱਲ੍ਹ ਕੇ ਗੱਲ ਦੱਸੋ ਜੀ।
ਦੁੱਖ ਤਾਂ ਹੁੰਦਾ ਹੀ, ਪਰ ਫਿਰ ਵੀ ਇਹਨਾਂ ਨੂੰ ਮਨ ਸਮਝਾ ਦੇਈਦਾ ਵੀ ਚਲੋ ਅੱਜ ਨਹੀਂ ਤਾਂ ਕੱਲ੍ਹ ਸਹੀ।
ਹੂੰ ਹੂੰ
ਹੂੰ ਅਤੇ ਉਹ ਫਿਰ ਇਸ ਤਰ੍ਹਾਂ ਐਡਜਸਟ ਜਿਹਾ ਕਰ ਲਈਦਾ ਜੀ।
ਹੂੰ ਤੁਸੀਂ ਫਿਰ ਕੀ ਕਹਿ, ਤੁਸੀਂ ਇਹ ਜਿੱਦ ਕਰਦੇ ਹੋ ਕਿ ਨਹੀਂ ਕਰਦੇ?
ਸਰ ਮੈਂ ਤਾਂ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ, ਮੈਂ ਮੈਂ ਪਿੱਛੇ ਉਹ ਮੈਂ ਵਧੀਆ ਮੇਰੀ ਜ਼ਿੰਦਗੀ ਲੰਘੀ ਆ ਬਈ ਜਦੋਂ ਦੀ ਇਹਦੇ ਨਾਲ ਵਿਆਹੀ ਹੋਈ ਹਾਂ ਮੈਂ, ਬਈ ਮੈਨੂੰ ਕਾਸੇ ਦੀ ਘਾਟ ਨਹੀਂ ਆਉਣ ਦਿੱਤੀ।
ਹੂੰ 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 ਹੂੰ
ਜੇ ਜੇ ਮੈਂ ਜਿੱਦ ਕਰ ਵੀ ਲਊਂ ਫਿਰ ਕਿਹੜਾ ਆ ਜੂਗੀ ਮੇਰੇ ਕੋਲ ਉਹ ਚੀਜ਼, ਉਹ ਚੀਜ਼ ਨਹੀਂ ਨਾ ਆਉਂਦੀ।
ਹੂੰ ਹੂੰ ਹੂੰ
ਫਿਰ ਮੈਂ ਕਹਿ ਦਿੰਦੀ ਹਾਂ ਵੰਸ਼ ਦੇ ਡੈਡੀ ਹੁਣ ਤੂੰ ਹੀ ਆ ਬਸ।
ਹੂੰ
ਜਦੋਂ ਨਹੀਂ ਹੈਗੀ ਆਪਣੇ ਕੋਲ ਚੀਜ਼, ਮੈਂ ਸਬਰ ਕਰ ਲੈਂਦੀ ਹਾਂ ਸਰ।
ਹੂੰ ਵੀ ਮੇਰੀ ਉਹ ਚੀਜ਼ ਵੀ ਤੂੰ ਹੀ ਆ।
ਉਹ ਚੀਜ਼ ਵੀ ਤੂੰ ਹੀ ਆ ਮੇਰੀ।
ਹੂੰ
ਮੈਨੂੰ ਤਾਂ ਕੁਛ ਨਹੀਂ ਚਾਹੀਦਾ, ਮੈਨੂੰ ਆਪਦਾ ਮੇ ਮੇਰਾ ਮੇਰੇ ਰੱਬ ਵਰਗਾ ਬੰਦਾ ਨਾਲ ਹੋਵੇ ਨਾ, ਮੈਨੂੰ ਕੋਈ ਲੀੜਾ ਲੱਤਾ ਵੀ ਨਹੀਂ ਚਾਹੀਦਾ ਸਰ, ਮੈਨੂੰ ਤਾਂ ਮੇਰਾ ਬੰਦਾ ਹੀ ਸਾਰਾ ਕੁਛ ਆ।
ਹੂੰ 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 ਹੂੰ।
ਇਹ ਪਿਆਰ, ਇਹ ਸਤਿਕਾਰ ਇੱਕ ਦੂਜੇ ਦਾ ਬਹੁਤ ਸਾਰੇ ਅ, ਮੈਂ ਫੇਰ ਵੀ ਦੁਬਾਰਾ ਵੀ ਉਹੀ ਗੱਲ ਕਹਿਣ ਜਾ ਰਿਹਾ ਕਿ ਇਹ ਦੁਨੀਆ ਚੋਂ ਮਿਸ ਹੁੰਦਾ ਜਾ ਰਿਹਾ। ਇਸ ਵੀਡੀਓ ਦੇ ਐਂਡ ਤੱਕ ਜੇਕਰ ਤੁਸੀਂ ਆ ਗਏ ਹੋ ਤਾਂ ਜ਼ਰੂਰ ਇਸ ਵੀਡੀਓ ਨੂੰ ਤੁਸੀਂ ਹੋਰਾਂ ਤੱਕ ਪਹੁੰਚਾਓ। ਇਹ ਮੈਂ ਪਹਿਲਾਂ ਨਹੀਂ ਕਦੇ ਵੀ ਕਿਹਾ, ਰਿਕੁਐਸਟ ਕਰ ਰਿਹਾ ਵੀ ਹੋਰਾਂ ਤੱਕ ਜ਼ਰੂਰ ਪਹੁੰਚਾਓ। ਇਹ ਪਿਆਰ ਸਤਿਕਾਰ ਬਹੁਤ ਸਾਰੇ ਘਰਾਂ ਦੇ ਵਿੱਚ ਚਾਹੀਦਾ ਹੈ। ਤੇ ਤੁਸੀਂ ਜੇਕਰ ਐਂਡ ਤੱਕ ਆ ਗਏ ਹੋ, ਕਿਸੇ ਵੀ ਪਲੇਟਫਾਰਮ ਤੇ ਸਾਨੂੰ ਦੇਖ ਰਹੇ ਹੋ, ਵੀਡੀਓ ਤੇ ਕਮੈਂਟ ਕਰੋ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜੁੜੇ ਰਹੋ ਸਾਡੇ ਨਾਲ। ਹੋਰ ਵੀ ਅਸੀਂ ਇਹੋ ਜਿਹੀਆਂ ਕਹਾਣੀਆਂ ਤੁਹਾਡੇ ਰੂਬਰੂ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।